ਜਿੰਨੀਆਂ ਵੀ ਸਬਜ਼ੀਆਂ ਉਸ ਦੁਕਾਨ ਦੇ ਉੱਤੇ ਪਈਆਂ ਨੇ, ਕੋਈ ਵੀ ਸਬਜ਼ੀ ਤੁਸੀਂ ਲੈ ਸਕਦੇ ਹੋ, ਸਿਰਫ ਚਾਹੇ ਉਹ ਕੋਈ ਦਸ ਰੁਪਏ ਵਾਲੀ ਸਬਜ਼ੀ ਹੈ, ਚਾਹੇ ਉਹ ਕੋਈ ਵੀਹ ਰੁਪਏ ਵਾਲੀ ਸਬਜ਼ੀ ਹੈ, ਚਾਹੇ ਉਹ ਕੋਈ ਪੰਜਾਹ ਰੁਪਏ ਕਿਲੋ ਵਾਲੀ ਸਬਜ਼ੀ ਹੈ, ਚਾਹੇ ਉਹ ਸੌ ਰੁਪਏ ਕਿਲੋ ਵਾਲੀ। ਪਰ ਇਸ ਦੁਕਾਨ ਦੇ ਉੱਤੇ ਅੱਜ ਤੁਹਾਨੂੰ Guru Nanak Dev ji ਦੇ ਜਨਮ ਦਿਹਾੜੇ ਵਾਲੇ ਦਿਨ ਉਹ ਸਬਜ਼ੀ ਸਿਰਫ ਤੇਰਾਂ ਰੁਪਏ ਕਿਲੋ ਦੇ ਹਿਸਾਬ ਦੇ ਨਾਲ ਮਿਲ ਰਹੀ ਹੋਈ ਹੈ।
ਇਹ ਗੁਰੂ ਸਾਹਿਬ ਨੇ ਆਪੇ ਮੈਨੂੰ ਮਨੋਂ ਖਿਆਲ ਲਿਆਂਦਾ ਜੀ, ਉਹੀ ਸਭ ਕੁਝ ਦੇਣ ਵਾਲਾ ਜੀ। ਸਾਡੇ ਵੱਸ ਤਾਂ ਕੁਝ ਨਹੀਂ ਹੈਗਾ, ਸਭ ਕੁਝ ਉਹਨੇ ਦੇਣਾ ਜੀ। ਇਹ ਦੇਖਿਓ, ਮੇਰੇ ਸ਼ਾਮ ਨੂੰ ਪੈਸੇ ਘਟਨੇ ਨਹੀਂ ਹੈਗੇ, ਇਹ ਵੱਧਦੇ ਆ ਜੀ। ਇਹ ਮੈਂ ਤਿੰਨ ਸਾਲ ਹੋ ਗਏ ਮੈਂ ਕੰਮ ਕਰਦਾ, ਗੁਰੂ ਸਾਹਿਬ ਮੇਰੇ ਪੈਸੇ ਘਟਾਉਂਦੇ ਨਹੀਂ ਕਦੀ, ਗੁਰੂ ਸਾਹਿਬ ਵਧਾਉਂਦੇ ਨੇ।
ਅ, ਕਿੰਨੀਆਂ ਕੁ ਸਬਜ਼ੀਆਂ ਬਾਈ ਜੀ ਅੱਜ ਜਿਹੜੀਆਂ ਤੇਰਾਂ ਰੁਪਏ ਕਿਲੋ ਦੇ ਹਿਸਾਬ ਨਾਲ ਤੁਸੀਂ ਅ, ਇਸ ਜਗ੍ਹਾ ਦੇ ਉੱਤੇ ਲਾਈਆਂ ਹੋਈਆਂ?
ਇਹ ਤੇਰਾਂ ਸਬਜ਼ੀਆਂ ਸੀ ਜੀ ਟੋਟਲ, ਤੇਰਾਂ ਸਬਜ਼ੀਆਂ ਤੇ ਤੇਰਾਂ ਰੁਪਏ ਕਿਲੋ ਵੇਚਾਂਗੇ ਯਾਰ।
ਅ, ਕਈ ਸਬਜ਼ੀਆਂ ਤਾਂ ਵਿੱਚ ਆਲਮੋਸਟ ਜੇ ਮਹਿੰਗਾਈ ਦਾ ਜ਼ਮਾਨਾ ਹੈ, ਨੋਰਮਲ ਜੀ ਗੱਲ ਹੈ, ਆਪਾਂ ਦੇਖਦੇ ਹਾਂ ਕਿ ਪੰਜਾਹ ਰੁਪਏ ਸੱਠ ਰੁਪਏ ਕਿਲੋ, ਪਰ ਮੈਨੂੰ ਲੱਗਦਾ ਤੇਰਾਂ ਰੁਪਏ ਤਾਂ ਤੁਹਾਨੂੰ ਆਈਆਂ ਵੀ ਨਹੀਂ ਹੋਣੀਆਂ ਇਹ ਸਬਜ਼ੀਆਂ।
ਉਹ ਤਾਂ ਉਹ ਤਾਂ ਤੁਹਾਡੀ ਗੱਲ ਠੀਕ ਹੈ, ਪਰ ਉਹ ਗੁਰੂ ਸਾਹਿਬ ਨੇ ਆਪੇ ਪੂਰੇ ਕਰ ਦੇਣੇ। ਜਿਹੜਾ ਗੁਰੂ ਸਾਹਿਬ ਨੂੰ, ਜਿਹੜਾ Guru Nanak Dev ji ਨੂੰ ਮੰਨਦਾ ਜੀ, ਉਹ Guru Nanak Dev ji ਨੂੰ ਮੰਨੋ। ਜਿਹੜਾ ਹਿੰਦੂ ਹੈ ਜੀ, ਹਿੰਦੂ ਆਪਣੇ ਧਰਮ 'ਚ ਪੱਕਾ ਰਵੇ, ਕੋਈ ਪਖੰਡੀ ਬਾਬਿਆਂ ਨੂੰ ਨਾ ਮੰਨੋ। Guru Nanak Dev ji ਸਭ ਤੋਂ ਉੱਪਰ ਨੇ।
ਅ, ਸਬਜ਼ੀ ਦਾ ਕੰਮ ਤੁਸੀਂ ਵੈਸੇ ਵੀ ਕਰਦੇ ਹੋ, ਪਹਿਲਾਂ ਤੋਂ ਵੀ ਕਰਦੇ ਹੋ, ਕਿਵੇਂ ਰੋਜ਼ ਹੀ?
ਹਾਂਜੀ, ਸਬਜ਼ੀ ਦਾ ਕੰਮ ਮੈਂ ਅੱਗੇ ਵੀ ਕਰਦਾ ਜੀ, ਅੱਗੇ ਵੀ ਮੇਰੇ ਕੋਲ ਇੱਦਾਂ ਹੀ ਭੀੜ ਹੁੰਦੀ ਹੈ ਜੀ, ਕਿਉਂਕਿ ਮੈਂ ਬਾਜ਼ਾਰ ਨਾਲੋਂ ਸਸਤੀ ਵੇਚਦਾ ਜੀ।
ਹੂੰ। ਕਿਵੇਂ ਦੇਖਦੇ ਹੋ ਬਾਈ ਜੀ, ਬੜੀ ਮਹਿੰਗਾਈ ਦਾ ਜ਼ਮਾਨਾ ਹੈ, ਅੱਜ ਕੱਲ੍ਹ ਦੇ ਸਮੇਂ ਦੀ ਗੱਲ ਕਰ ਲਈਏ, ਇਹ ਫਲਸਫਾ ਜਿਹੜਾ Guru Nanak Dev ji ਨੇ ਅਹ, ਕੀਤਾ ਸੀਗਾ ਤੇਰਾਂ ਤੇਰਾਂ ਵਾਲਾ, ਬਹੁਤ ਘੱਟ ਦੇਖਣ ਨੂੰ ਮਿਲਦਾ ਹੈ। ਐਫਰਟ ਕਰਨਾ ਵੀ ਬੜਾ ਮੁਸ਼ਕਿਲ ਹੋ ਜਾਂਦਾ ਹੈ, ਅਹ, ਬੜੀ ਮਹਿੰਗਾਈ ਹੈ, ਅ, ਤੇਰਾਂ ਰੁਪਏ ਨੂੰ ਕਿਵੇਂ ਵਾਰਾ ਖਾਂਦੀ ਹੋਊਗੀ ਹਰੇਕ ਚੀਜ਼। ਅ, ਮੰਨ ਲੈਂਦੇ ਹਾਂ ਇੱਕ ਚੀਜ਼ ਕੋਈ ਤੇਰਾਂ ਦੀ ਦਿੰਦਾ ਜਾਂ ਦੋ ਚੀਜ਼ਾਂ ਦੇ ਦਿੰਦਾ, ਪਰ ਇੱਥੇ ਤਾਂ ਅਸੀਂ ਦੇਖ ਰਹੇ ਸੀਗੇ ਕਾਫੀ ਤਰ੍ਹਾਂ ਦੀਆਂ ਚੀਜ਼ਾਂ ਤੇਰਾਂ ਤੇਰਾਂ ਰੁਪਏ।
ਕਮਲਿਆ ਘਰੇ ਹੀ ਬੈਠਾ ਰਹਿ, ਜੇ ਨਫੇ ਸੋਚਦੇ ਰਹਿਣਾ, ਜੇ ਹਰ ਗੱਲ 'ਚ ਨਫੇ ਸੋਚਦੇ ਰਹਿਣਾ ਨਾ, ਫਿਰ ਘਰੇ ਹੀ ਬੈਠਾ ਰਹਿ। ਨਾਨਕ ਲਾਗੇ ਖੜਨ ਲਈ ਮਰਦਾਨਾ ਬਣਨਾ ਪੈਣਾ ਹੈ। ਜੇ ਉਹਦੀ ਕਿਰਪਾ ਲੈਣੀ ਹੈ ਨਾ, ਉਹਦੀ ਨਜ਼ਰ ਲੈਣੀ ਹੈ, ਤਾਂ ਪਹਿਲਾਂ ਮਰਨ ਕਬੂਲ ਕਰਨਾ ਪੈਣਾ। ਇਹ ਬੰਦਾ ਇੰਨਾ ਅਫੋਰਡ ਵੀ ਨਹੀਂ ਕਰ ਸਕਦਾ, ਪਰ ਇਹਦਾ ਸੱਚਾ ਪ੍ਰੇਮ ਹੈ ਗੁਰੂ ਨਾਨਕ ਨਾਲ।
ਹਾਂ ਹਾਂ।
ਮੇਰਾ ਮਿੱਤਰ ਹੀ ਇਹ ਤਾਂ ਆ। ਆਪਾਂ ਦੁੱਖ ਸੁੱਖ ਜੇ ਦਿਨ ਰਾਤ ਫਿਰ ਵੀ ਇਹਦੇ ਨਾਲ ਖੜੇ ਹਾਂ।
ਕਿਵੇਂ ਦੇਖਦੇ ਹੋ ਅੱਜ Guru Nanak Dev ji ਦਾ ਪ੍ਰਕਾਸ਼ ਪੁਰਬ ਵੀ ਹੈਗਾ, ਅ, ਉਸੇ ਚੀਜ਼ ਨੂੰ ਲੈ ਕੇ ਤੇਰਾਂ ਰੁਪਏ ਦੀ ਸਬਜ਼ੀ ਲਗਾਈ ਹੋਈ ਹੈ ਬਾਈ।
ਦੇਖੋ ਜੀ, ਇਹ ਹਰ ਕਿਸੇ ਦੇ ਵੱਸ ਦਾ ਰੋਗ ਨਹੀਂ ਗਾ। ਤੁਸੀਂ ਸ਼ਹਿਰ ਵਿੱਚ ਦੇਖ ਰਹੇ ਹੋ, ਬਹੁਤ ਵੱਡੇ ਵੱਡੇ ਸ਼ਾਹੂਕਾਰ ਬੈਠੇ ਨੇ, ਸਬਜ਼ੀ ਲਗਾ ਕੇ ਬੈਠੇ ਨੇ, ਉਹਨਾਂ ਦੀ ਵੀ ਐਡੀ ਹਿੰਮਤ ਨਹੀਂ ਕਿ ਉਹ ਤੇਰਾਂ ਰੁਪਏ ਨੂੰ ਕੋਈ ਸਬਜ਼ੀ ਦੇ ਦੇਣ। ਕਿ ਇਹਨਾਂ ਸ਼ਾਮ ਨੂੰ ਦੇਖਿਓ ਇੱਥੇ ਕੇਕ ਵੀ ਕੱਟਣਾ।
ਹਾਂ।
ਇਹ ਹਰ ਸਾਲ ਇੱਥੇ ਕੇਕ ਕੱਟਦਾ ਵਾ Guru Nanak Dev ji ਦੇ Gurpurab ਤੇ। ਤੇ ਜਿੰਨੀ ਵੀ ਇਹ ਰੂਟੀਨ ਦੇ ਵਿੱਚ ਸਬਜ਼ੀ ਵੇਚਦਾ, ਉਹ ਲਗਭਗ ਬਾਜ਼ਾਰ ਨਾਲੋਂ ਸਸਤੀ ਹੀ ਵੇਚਦਾ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਣਾ ਸਵਾਗਤ ਕਰਦਾ। ਧੰਨ ਧੰਨ ਸ਼੍ਰੀ Guru Nanak Dev ji ਦਾ ਪ੍ਰਕਾਸ਼ ਪੁਰਬ ਪੂਰੀ ਦੁਨੀਆ ਦੇ ਵਿੱਚ ਬੜੀ ਸ਼ਰਧਾ ਤੇ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। Guru Nanak Dev ji ਦੀ ਗੱਲ ਕਰੀਏ ਤਾਂ ਮੋਦੀ ਖਾਨੇ ਵਿੱਚ ਬੈਠ ਕੇ ਸ਼੍ਰੀ Guru Nanak Dev ji ਨੇ ਤੇਰਾਂ ਤੇਰਾਂ ਨਾਮ ਦਾ ਫਲਸਫਾ ਦਿੱਤਾ ਸੀ, ਜੋ ਕਿ ਪੂਰੀ ਦੁਨੀਆ ਦੇ ਵਿੱਚ ਲਾਗੂ ਹੋ ਰਿਹਾ ਹੈ। ਜੇ ਅੱਜ ਦੀ ਗੱਲ ਕਰੀਏ ਤਾਂ ਸਿੱਖ ਸੰਗਤ ਅੱਜ ਵੀ ਉਸ ਫਲਸਫੇ ਨੂੰ ਪੂਰੀ ਤਰ੍ਹਾਂ ਮੰਨਦੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਕ ਜੋ ਹੀ ਉਵੇਂ ਦੀ ਤਸਵੀਰ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ Guru Nanak Dev ji ਦੇ ਪ੍ਰਕਾਸ਼ ਪੁਰਬ ਵਾਲੇ ਦਿਨ ਇੱਕ ਦੁਕਾਨਦਾਰ ਦੇ ਵੱਲੋਂ ਤੇਰਾਂ ਰੁਪਏ ਦੇ ਵਿੱਚ ਸਾਰੀ ਸਬਜ਼ੀ ਹੈ ਜਿਹੜੀ, ਕੋਈ ਵੀ ਸਬਜ਼ੀ ਸਿਰਫ ਤੇਰਾਂ ਰੁਪਏ ਕਿਲੋ ਦੇ ਹਿਸਾਬ ਦੇ ਨਾਲ ਵੇਚੀ ਜਾ ਰਹੀ ਹੈ। ਤਾਂ ਤੁਸੀਂ ਲੋਕਾਂ ਦੀ ਭੀੜ ਦੇਖ ਸਕਦੇ ਹੋ ਉਸ ਦੁਕਾਨ ਦੇ ਉੱਤੇ ਕਿ ਲੋਕ ਕਿਸ ਤਰ੍ਹਾਂ ਸਬਜ਼ੀਆਂ ਲੈਣ ਪਹੁੰਚੇ ਹੋਏ ਨੇ। ਕੋਈ ਵੀ ਸਬਜ਼ੀ, ਇਹ ਨਹੀਂ ਗੱਲ ਹੈਗੀ ਕਿ ਤੁਸੀਂ ਕੋਈ ਇੱਕ ਸਬਜ਼ੀ ਲੈ ਸਕਦੇ ਹੋ ਜਾਂ ਕੋਈ ਦੋ ਸਬਜ਼ੀ, ਜਿੰਨੀਆਂ ਵੀ ਸਬਜ਼ੀਆਂ ਉਸ ਦੁਕਾਨ ਦੇ ਉੱਤੇ ਪਈਆਂ ਨੇ, ਕੋਈ ਵੀ ਸਬਜ਼ੀ ਤੁਸੀਂ ਲੈ ਸਕਦੇ ਹੋ। ਸਿਰਫ ਚਾਹੇ ਉਹ ਕੋਈ ਦਸ ਰੁਪਏ ਵਾਲੀ ਸਬਜ਼ੀ ਹੈ, ਚਾਹੇ ਉਹ ਕੋਈ ਵੀਹ ਰੁਪਏ ਵਾਲੀ ਸਬਜ਼ੀ ਹੈ, ਚਾਹੇ ਉਹ ਕੋਈ ਪੰਜਾਹ ਰੁਪਏ ਕਿਲੋ ਵਾਲੀ ਸਬਜ਼ੀ ਹੈ, ਚਾਹੇ ਉਹ ਸੌ ਰੁਪਏ ਕਿਲੋ ਵਾਲੀ, ਪਰ ਇਸ ਦੁਕਾਨ ਦੇ ਉੱਤੇ ਅੱਜ ਤੁਹਾਨੂੰ Guru Nanak Dev ji ਦੇ ਜਨਮ ਦਿਹਾੜੇ ਵਾਲੇ ਦਿਨ ਉਹ ਸਬਜ਼ੀ ਸਿਰਫ ਤੇਰਾਂ ਰੁਪਏ ਕਿਲੋ ਦੇ ਹਿਸਾਬ ਦੇ ਨਾਲ ਮਿਲ ਰਹੀ ਹੋਈ ਹੈ। ਤਾਂ ਗੱਲਬਾਤ ਕਰ ਲੈਂਦੇ ਹਾਂ ਉਸ ਦੁਕਾਨਦਾਰ ਦੇ ਨਾਲ ਵੀ, ਜਿਹੜੇ ਲੋਕ ਇੱਥੇ ਸਬਜ਼ੀਆਂ ਲੈਣ ਪਹੁੰਚੇ ਹੋਏ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਤਾਂ ਬਿਲਕੁਲ ਸਾਡੇ ਨਾਲ ਦੁਕਾਨਦਾਰ ਜਿਹੜਾ ਨੇ ਭਰਾ ਉਹ ਮੌਜੂਦ ਹੈ, ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਸੇ ਹਰਸਿਮਰਨਜੀਤ ਸਿੰਘ ਹੈ ਜੀ।
ਅਹ ਇਹ ਜਿਹੜੀ ਤੁਸੀਂ ਅੱਜ ਸਬਜ਼ੀਆਂ ਨੇ ਤੇਰਾਂ ਰੁਪਏ ਕਿਲੋ ਦੇ ਹਿਸਾਬ ਨਾਲ ਲਗਾਈਆਂ ਹੋਈਆਂ, ਇਸ ਚੀਜ਼ ਦਾ ਅ, ਖਿਆਲ ਕਿਵੇਂ ਆਉਂਦਾ ਮਨ ਦੇ ਵਿੱਚ?
ਇਹ ਗੁਰੂ ਸਾਹਿਬ ਨੇ ਆਪੇ ਮੈਨੂੰ ਮਨੋਂ ਖਿਆਲ ਲਿਆਂਦਾ ਜੀ, ਉਹੀ ਸਭ ਕੁਝ ਦੇਣ ਵਾਲਾ ਜੀ। ਸਾਡੇ ਵੱਸ ਤਾਂ ਕੁਝ ਨਹੀਂ ਹੈਗਾ, ਸਭ ਕੁਝ ਉਹਨੇ ਦੇਣਾ ਜੀ, ਬਸ ਉਹਦਾ ਹੀ ਦਿੱਤਾ। ਇਹ ਦੇਖਿਓ ਮੇਰੇ ਸ਼ਾਮ ਨੂੰ ਪੈਸੇ ਘਟਣੇ ਨਹੀਂ ਹੈਗੇ, ਇਹ ਵੱਧਦੇ ਆ ਜੀ। ਇਹ ਮੈਂ ਤਿੰਨ ਸਾਲ ਹੋ ਗਏ ਮੈਂ ਕੰਮ ਕਰਦਾ, ਗੁਰੂ ਸਾਹਿਬ ਮੇਰੇ ਪੈਸੇ ਘਟਾਉਂਦੇ ਨਹੀਂ ਕਦੀ, ਗੁਰੂ ਸਾਹਿਬ ਵਧਾਉਂਦੇ ਨੇ।
ਹਾਂ,
ਇਹ ਸਭ ਉਹਦਾ ਹੀ ਦਿੱਤਾ ਖਾਂਦੇ ਹਾਂ ਅਸੀਂ।
ਅ, ਕਿੰਨੀਆਂ ਕੁ ਸਬਜ਼ੀਆਂ ਬਾਈ ਜੀ ਅੱਜ ਜਿਹੜੀਆਂ ਤੇਰਾਂ ਰੁਪਏ ਕਿਲੋ ਦੇ ਹਿਸਾਬ ਨਾਲ ਤੁਸੀਂ ਅ, ਇਸ ਜਗ੍ਹਾ ਦੇ ਉੱਤੇ ਲਾਈਆਂ ਹੋਈਆਂ ਸੀ?
ਇਹ ਤੇਰਾਂ ਸਬਜ਼ੀਆਂ ਸੀ ਜੀ ਟੋਟਲ, ਤੇਰਾਂ ਸਬਜ਼ੀਆਂ ਤੇ ਤੇਰਾਂ ਰੁਪਏ ਕਿਲੋ ਵੇਚਾਂਗੇ।
ਤੇਰਾਂ।
ਹਰ ਹਰ ਸਾਲ ਵੇਚਾਂਗੇ ਗੁਰੂ ਸਾਹਿਬ ਦੀ ਕਿਰਪਾ ਨਾਲ, ਜਦ ਤੱਕ ਗੁਰੂ ਸਾਹਿਬ ਨੇ ਜਾਨ ਰੱਖੀ ਸਰੀਰ।
ਇਹ ਅ, ਬਾਈ ਜੀ, ਇਹ ਇਸ ਤਰ੍ਹਾਂ ਵੀ ਹੁੰਦਾ ਹੋਊਗਾ ਕਿ ਜਿਵੇਂ ਤੁਸੀਂ ਤੇਰਾਂ ਰੁਪਏ ਵਾਲੀ ਸਬਜ਼ੀ, ਹਰੇਕ ਸਬਜ਼ੀ ਤੇਰਾਂ ਰੁਪਏ ਲਾਈ ਹੈ, ਅ, ਕਈ ਸਬਜ਼ੀਆਂ ਤਾਂ ਵਿੱਚ ਆਲਮੋਸਟ ਜੇ ਮਹਿੰਗਾਈ ਦਾ ਜ਼ਮਾਨਾ ਹੈ, ਨੋਰਮਲ ਜੀ ਗੱਲ ਹੈ, ਆਪਾਂ ਦੇਖਦੇ ਹਾਂ ਕਿ ਪੰਜਾਹ ਰੁਪਏ ਸੱਠ ਰੁਪਏ ਕਿਲੋ, ਪਰ ਮੈਨੂੰ ਲੱਗਦਾ ਤੇਰਾਂ ਰੁਪਏ ਤਾਂ ਤੁਹਾਨੂੰ ਆਈਆਂ ਵੀ ਨਹੀਂ ਹੋਣੀਆਂ ਇਹ ਸਬਜ਼ੀਆਂ।
ਉਹ ਤਾਂ ਉਹ ਤਾਂ ਤੁਹਾਡੀ ਗੱਲ ਠੀਕ ਹੈ, ਪਰ ਉਹ ਗੁਰੂ ਸਾਹਿਬ ਨੇ ਆਪੇ ਪੂਰੇ ਕਰ ਦੇਣੇ, ਉਹ ਆਪੇ ਪੂਰੇ ਕਰੂਗਾ, ਬਰਕਤ ਆਪੇ ਪਾਉਂਦਾ।
ਹਾਂ
ਹਰ ਸਾਲ ਮੈਂ ਲਗਾਨਾ, ਮੇਰੇ ਪੈਸੇ ਦਾ ਇੰਨਾ ਲੋਸ ਨਹੀਂ ਹੁੰਦਾ ਮੈਨੂੰ।
ਹਾਂ
ਇਹ ਗੁਰੂ ਸਾਹਿਬ ਮੇਰੇ ਆਪੇ ਪੂਰੇ ਕਰ ਦਿੰਦੇ ਨੇ, ਪਤਾ ਨਹੀਂ ਉਹ ਬਸ ਉਹ ਕਹਿੰਦੇ ਨੇ ਬਸ ਇੱਕ ਵਾਰ ਤੋਰ ਇਹ ਰਾਹ ਤੇ ਆਪੇ ਉਹ ਆਪ ਸਹੀ ਕਰ ਦਿੰਦੇ ਨੇ ਸਭ ਕੁਝ।
ਹਾਂ। ਕਿੰਨੇ ਕੁ ਵਜੇ ਸ਼ੁਰੂ ਕਰਤਾ ਸੀ ਇਹ ਕੰਮਕਾਰ ਜਿਹੜਾ?
ਇਹ ਮੈਂ ਛੇ ਵਜੇ ਸ਼ੁਰੂ ਕਰਤਾ ਜੀ ਜੀ ਤੇ ਹੁਣ ਤੱਕ ਚੱਲਦਾ ਪਿਆ ਜੀ।
ਹਾਂ, ਹੁਣ ਤੱਕ ਚੱਲ ਰਿਹਾ, ਹਜੇ ਵੀ ਆਈ ਜਾਂਦੇ ਨੇ ਲੋਕ।
ਹਾਂਜੀ, ਹਜੇ ਵੀ ਆਈ ਜਾਂਦੇ ਜੀ। ਹਾਂਜੀ ਹਾਂਜੀ
ਕਿਵੇਂ ਫਿਰ ਮੁਸ਼ਕਿਲ ਵੀ ਆਉਂਦੀ ਹੈ, ਸਬਜ਼ੀਆਂ ਪੈਕ ਕਰਕੇ ਰੱਖਣੀਆਂ ਪੈਂਦੀਆਂ ਪਹਿਲਾਂ ਜਾਂ ਕਿਸ ਤਰ੍ਹਾਂ ਕਿਵੇਂ?
ਹਾਂਜੀ। ਸਬਜ਼ੀਆਂ ਅੱਧੀਆਂ ਸ਼ਾਮ ਨੂੰ ਪੈਕ ਕਰ ਲੈਂਦੇ ਹਾਂ ਜੀ ਤੇ ਅੱਧੀਆਂ ਸਵੇਰੇ ਕੰਡੇ ਤੇ ਤੋਲ ਕੇ ਨਾਲ ਗਾਹਕਾਂ ਨੂੰ ਦੇਈ ਜਾਂਦੇ।
ਹਾਂ ਹਾਂ, ਨਾਲ ਦੀ ਨਾਲ ਦੇ।
ਹਾਂਜੀ ਹਾਂਜੀ।
ਅਹ ਜਿਵੇਂ ਅੱਜ Gurpurab ਵੀ ਹੈ, Guru Nanak Dev ji ਨੇ ਤੇਰਾਂ ਤੇਰਾਂ ਦਾ ਫਲਸਫਾ ਦਿੱਤਾ ਸੀਗਾ, ਉਹ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਮੈਂ ਤਾਂ ਕਰਨਾ ਜੀ, ਹਰ ਧਰਮ 'ਚ ਆਪਣੇ ਆਪਣੇ ਧਰਮ 'ਚ ਪੱਕੇ ਰਹੋ ਜੀ। ਜਿਹੜਾ ਗੁਰੂ ਸਾਹਿਬ ਨੂੰ, ਜਿਹੜੇ Guru Nanak Dev ji ਨੂੰ ਮੰਨਦਾ ਜੀ, ਉਹ Guru Nanak Dev ji ਨੂੰ ਮੰਨੋ। ਜਿਹੜਾ ਹਿੰਦੂ ਹੈ ਜੀ, ਹਿੰਦੂ ਆਪਣੇ ਧਰਮ 'ਚ ਪੱਕਾ ਰਹੇ, ਕੋਈ ਪਖੰਡੀ ਬਾਬਿਆਂ ਨੂੰ ਨਾ ਮੰਨੋ। Guru Nanak Dev ji ਸਭ ਤੋਂ ਉੱਪਰ ਨੇ। ਨਾ ਕਿਸੇ ਨੂੰ ਹੱਥ ਦਿਖਾਓ, ਨਾ ਕੁਛ ਕਰੋ, ਸਿਰਫ ਗੁਰੂ ਸਾਹਿਬ ਨੂੰ ਮੰਨੋ ਜੀ। ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨੋ, ਸਭ ਤੋਂ ਉੱਪਰ ਨੇ, ਸਭ ਤੁਹਾਡਾ ਪਾਰ ਉਤਾਰਾ ਕਰਨਗੇ Guru Nanak Dev ji. ਆਪਣੇ ਆਪ ਧਰਮ 'ਚ ਸਭ ਪੱਕੇ ਰਹੋ ਜੀ।
ਅਹ ਸਬਜ਼ੀਆਂ ਦਾ ਕੰਮ,
ਕੋਈ ਪਖੰਡੀ ਬਾਬਿਆਂ ਨੂੰ ਕਿਸੇ ਨੂੰ ਨਾ ਮੰਨੋ ਜੀ।
ਅਹ ਸਬਜ਼ੀ ਦਾ ਕੰਮ ਤੁਸੀਂ ਵੈਸੇ ਵੀ ਕਰਦੇ ਹੋ, ਪਹਿਲਾਂ ਤੋਂ ਵੀ ਕਰਦੇ ਹੋ, ਕਿਵੇਂ ਰੋਜ਼ ਹੀ?
ਹਾਂਜੀ, ਸਬਜ਼ੀ ਦਾ ਕੰਮ ਮੈਂ ਅੱਗੇ ਵੀ ਕਰਦਾ ਜੀ, ਅੱਗੇ ਵੀ ਮੇਰੇ ਕੋਲ ਇੱਦਾਂ ਹੀ ਭੀੜ ਹੁੰਦੀ ਹੈ ਜੀ, ਕਿਉਂਕਿ ਮੈਂ ਬਾਜ਼ਾਰ ਨਾਲੋਂ ਸਸਤੀ ਵੇਚਦਾ ਜੀ।
ਹੂੰ
ਇਸ ਕਰਕੇ ਇਹ ਤੁਸੀਂ ਅੱਗੇ ਵੀ ਆ ਕੇ ਵੀਡੀਓ ਬਣਾ ਲਿਓ ਭਾਵੇਂ, ਇੱਦਾਂ ਹੀ ਮੇਰੇ ਕੋਲ ਭੀੜ ਲੱਗੀ ਹੁੰਦੀ ਹੈ ਜੀ।
ਹਾਂ ਹਾਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਲੋਕਾਂ ਨੂੰ ਇਹੀ ਸੁਨੇਹਾ ਦਿੰਦੇ ਆ ਜੀ, ਆਪਣੇ ਆਪਣੇ ਧਰਮ 'ਚ ਪੱਕੇ ਰਹੋ ਤੇ ਆਪਣੇ ਆਪਣੇ ਕਿਰਤ ਕਮਾਈ ਕਰੋ, ਸੱਚੀ ਤੁਸੀਂ ਧਰਮ ਦੀ ਕਰੋ। ਗੁਰਦੁਆਰੇ ਤਾਂ ਤੁਹਾਡਾ ਜਾਣ ਦਾ ਤਾਂ ਫਾਇਦਾ ਹੈ ਜੇ ਤੁਸੀਂ ਗੁਰਦੁਆਰੇ 'ਚ ਮਨ ਵਿੱਚ ਬੇਈਮਾਨੀ ਨਾ ਰੱਖੋ, ਮਨ ਮਨ ਸਾਫ਼ ਰੱਖੋ ਆਪਣਾ। ਜੇ ਮੈਂ ਕੰਡੇ ਨਾਲ ਬੇਈਮਾਨੀ ਕਰਾਂਗਾ, ਗੁਰਦੁਆਰੇ ਜਾਵਾਂਗਾ, ਮੇਰਾ ਗੁਰਦੁਆਰੇ ਜਾਣ ਦਾ ਕੋਈ ਫਾਇਦਾ ਨਹੀਂ।
ਤਾਂ ਬਿਲਕੁਲ ਜੀ, ਸਬਜ਼ੀ ਲੈਣ ਦੇ ਲਈ ਜਿਹੜੇ ਲੋਕ ਪਹੁੰਚੇ ਹੋਏ ਨੇ, ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਮਲ ਕੁੰਦਰਾ ਜੀ, ਮੈਂ ਟੀਚਰ ਹਾਂ ਜੀ।
ਅਹ ਕਿੱਥੋਂ ਦੇ ਰਹਿਣ ਵਾਲੇ?
ਮਾਛੀਵਾੜਾ ਸਾਹਿਬ ਜੀ।
ਅਹ ਅੱਜ Guru Nanak Dev ji ਦਾ ਪ੍ਰਕਾਸ਼ ਪੁਰਬ ਵੀ ਹੈ ਤੇ ਇੱਥੇ ਸਬਜ਼ੀ ਲੈਣ ਪਹੁੰਚੇ ਸੀਗੇ?
ਹਾਂਜੀ ਹਾਂਜੀ ਵੀਰ ਜੀ, ਇਹ ਆਪਣਾ ਮਿੱਤਰ ਹੈ ਜੀ ਤੇ ਮੈਂ ਤਾਂ ਵੈਸੇ ਹੀ ਰੈਗੂਲਰ ਤੌਰ ਤੇ ਆਉਂਦਾ ਰਹਿੰਦਾ, ਤੇ ਜਦੋਂ ਮੈਂ ਅੱਜ ਆਇਆ ਤੇ ਮੈਨੂੰ ਪਤਾ ਸੀ, ਪਤਾ ਲੱਗਿਆ ਵੀ ਅੱਜ ਇਹਨੇ ਇਹਨਾਂ ਗੁਰੂ ਨਾਨਕ ਸਾਹਿਬ ਦੇ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੇ ਮੱਦੇਨਜ਼ਰ ਮਤਲਬ ਹਰ ਸਬਜ਼ੀ ਦਾ ਰੇਟ ਤੇਰਾਂ ਰੁਪਏ ਕੀਤਾ ਹੋਇਆ, ਤੇਰਾਂ ਰੁਪਏ ਕਿੱਲੋ।
ਅਹ ਕਿਵੇਂ ਦੇਖਦੇ ਹੋ ਬਾਈ ਜੀ, ਬੜੀ ਮਹਿੰਗਾਈ ਦਾ ਜ਼ਮਾਨਾ ਹੈ, ਅੱਜ ਕੱਲ੍ਹ ਦੇ ਸਮੇਂ ਦੀ ਗੱਲ ਕਰ ਲਈਏ, ਇਹ ਫਲਸਫਾ ਜਿਹੜਾ Guru Nanak Dev ji ਨੇ ਅਹ ਕੀਤਾ ਸੀਗਾ ਤੇਰਾਂ ਤੇਰਾਂ ਵਾਲਾ, ਬਹੁਤ ਘੱਟ ਦੇਖਣ ਨੂੰ ਮਿਲਦਾ ਹੈ। ਐਫਰਟ ਕਰਨਾ ਵੀ ਬੜਾ ਮੁਸ਼ਕਿਲ ਹੋ ਜਾਂਦਾ ਹੈ। ਅਹ ਬੜੀ ਮਹਿੰਗਾਈ ਹੈ, ਤੇਰਾਂ ਰੁਪਏ ਨੂੰ ਕਿਵੇਂ ਵਾਰਾ ਖਾਂਦੀ ਹੋਊਗੀ ਹਰੇਕ ਚੀਜ਼? ਅਹ ਮੰਨ ਲੈਂਦੇ ਹਾਂ ਇੱਕ ਚੀਜ਼ ਕੋਈ ਤੇਰਾਂ ਦੀ ਦਿੰਦਾ ਜਾਂ ਦੋ ਚੀਜ਼ਾਂ ਦੇ ਦਿੰਦਾ, ਪਰ ਇੱਥੇ ਤਾਂ ਅਸੀਂ ਦੇਖ ਰਹੇ ਸੀਗੇ ਕਾਫੀ ਤਰ੍ਹਾਂ ਦੀਆਂ ਚੀਜ਼ਾਂ ਤੇਰਾਂ ਤੇਰਾਂ ਰੁਪਏ ਨੂੰ ਦਿੱਤੀਆਂ ਜਾ ਰਹੀਆਂ।
ਵੀਰ ਜੀ, ਅਹ Guru Nanak Dev ji ਨੇ ਇੱਕ ਗੱਲ ਕਹੀ ਸੀ, ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ, ਉਹ ਸਭਨਾ ਕੀ ਰੇਣਕਾ ਤਬ ਆਓ ਹਮਾਰੇ ਪਾਸ। ਵੀ ਪਹਿਲਾਂ ਆਪਣੇ ਆਪ ਨੂੰ ਮਾਰਨਾ ਪੈਂਦਾ। ਕਹਿੰਦਾ ਕਮਲਿਆ ਘਰੇ ਹੀ ਬੈਠਾ ਰਹਿ, ਜੇ ਨਾਨਕ ਲਾਗੇ ਖੜਨਾ ਹੈ ਤਾਂ ਜੇ ਨਫੇ ਸੋਚਦੇ ਰਹਿਣਾ ਹੈ, ਕਮਲਿਆ ਘਰੇ ਹੀ ਬੈਠਾ ਰਹਿ, ਜੇ ਨਫੇ ਸੋਚਦੇ ਰਹਿਣਾ ਹੈ, ਨਾਨਕ ਲਾਗੇ ਖੜਨ ਲਈ ਮਰਦਾਨਾ ਬਣਨਾ ਪੈਣਾ ਹੈ। ਕਮਲਿਆ ਘਰੇ ਹੀ ਬੈਠਾ ਰਹਿ, ਜੇ ਨਫੇ ਸੋਚਦੇ ਰਹਿਣਾ ਹੈ, ਜੇ ਹਰ ਗੱਲ 'ਚ ਨਫੇ ਸੋਚਦੇ ਰਹਿਣਾ ਨਾ, ਫਿਰ ਘਰੇ ਹੀ ਬੈਠਾ ਰਹਿ। ਨਾਨਕ ਲਾਗੇ ਖੜਨ ਲਈ ਮਰਦਾਨਾ ਬਣਨਾ ਪੈਣਾ ਹੈ। ਜੇ ਉਹਦੀ ਕਿਰਪਾ ਲੈਣੀ ਹੈ ਨਾ, ਉਹਦੀ ਨਜ਼ਰ ਲੈਣੀ ਹੈ, ਤਾਂ ਪਹਿਲਾਂ ਮਰਨ ਕਬੂਲ ਕਰਨਾ ਪੈਣਾ ਹੈ। ਇਹ ਬੰਦਾ ਇੰਨਾ ਅਫੋਰਡ ਵੀ ਨਹੀਂ ਕਰ ਸਕਦਾ, ਪਰ ਇਹਦਾ ਸੱਚਾ ਪ੍ਰੇਮ ਹੈ ਗੁਰੂ ਨਾਨਕ ਨਾਲ।
ਹਾਂ ਹਾਂ ਹਾਂ
ਮੇਰਾ ਮਿੱਤਰ ਹੀ ਇਹ ਤਾਂ ਆ। ਆਪਾਂ ਦੁੱਖ ਸੁੱਖ ਜੇ ਦਿਨ ਰਾਤ ਫਿਰ ਵੀ ਇਹਦੇ ਨਾਲ ਖੜੇ ਆ।
ਬਿਲਕੁਲ।
ਹਾਂਜੀ, ਜਦ ਮਰਜ਼ੀ ਚਾਹੇ ਅੱਧੀ ਰਾਤ ਨੂੰ ਆਵਾਜ਼ ਮਾਰ ਦੇਵੇ।
ਪਰ ਲੋਕ ਤਾਂ ਅੱਜ ਕੱਲ ਜਾਤਾਂ ਪਾਤਾਂ ਦੇ ਬੜੇ ਰੋਲੇ ਮੰਨਦੇ ਨੇ, ਕੋਈ ਤੂੰ ਹਿੰਦੂ ਹੈ, ਤੂੰ ਮੁਸਲਮਾਨ ਹੈ, ਤੂੰ ਸਿੱਖ ਹੈ, ਇਸ ਤਰ੍ਹਾਂ।
ਵੀਰ ਜੀ, ਜਿਹੜੇ ਹਿੰਦੂ, ਸਿੱਖ, ਮੁਸਲਮਾਨ ਆ ਨਾ, ਉਹ ਸਿਰਫ ਵਰਦੀ ਆ। ਵਰਦੀ ਕਿਸੇ ਨੇ ਗਾਰਡਨ ਵੈਲੀ ਦੀ ਪਾ ਲਈ, ਕਿਸੇ ਨੇ ਸੈਕਟ ਹਾਰਟ ਦੀ ਪਾ ਲਈ, ਕਿਸੇ ਨੇ ਓਰੀਐਂਟ ਦੀ ਪਾ ਲਈ, ਕਿਸੇ ਨੇ ਏਬੀਆਰ ਦੀ ਪਾ ਲਈ। ਵਰਦੀ ਤੁਸੀਂ ਜਿਹੜੀ ਮਰਜ਼ੀ ਪਾ ਲਓ। ਜੇ ਤੁਸੀਂ ਟੀਚਰ ਦਾ, ਗੁਰੂ ਦਾ ਕਹਿਣਾ ਨਹੀਂ ਮੰਨਣਾ, ਮੰਨ ਲਓ ਮੈਂ ਵਰਦੀ ਪਾਈ ਹੈ, ਮੈਂ ਸਵੇਰੇ ਜਾ ਕੇ ਤੁਸੀਂ ਟੀਚਰ ਦੇ ਪੈਰੀਂ ਹੱਥ ਵੀ ਲਾ ਦਿੰਦਾ, ਪਰ ਕਹਿਣਾ ਉਹਦਾ ਮੰਨਦਾ ਨਹੀਂ, ਫਿਰ ਦੱਸੋ ਮੈਂ ਪ੍ਰਵਾਨ ਹੈ? ਫਿਰ ਪਾਸ ਹੋ ਜੂ ਮੈਂ? ਫਿਰ ਤੁਸੀਂ ਗੁਰੂ ਨਾਨਕ ਨੂੰ ਜਿੰਨੇ ਮਰਜ਼ੀ ਮੱਥੇ ਟੇਕੀ ਜਾਓ, ਰੁਮਾਲੇ ਚੜਾਈ ਜਾਓ, ਠੀਕ ਹੈ ਜੀ, ਜੇ ਤੁਸੀਂ ਗੁਰੂ ਨਾਨਕ ਦੀ ਗੱਲਾਂ ਨਹੀਂ ਮੰਨਣੀਆਂ, ਕਿਸੇ ਹ- ਉਹਨਾਂ ਦੇ ਹੱਕ ਸੱਚ ਦੀ ਕਮਾਈ ਨਹੀਂ ਕਰਨੀ, ਕਿਸੇ ਗਰੀਬ ਦਾ ਹੱਕ ਰੱਖਣਾ ਹੈ, ਫਿਰ ਗੁਰੂ ਨਾਨਕ ਦੀ ਨਜ਼ਰ ਨਹੀਂ ਹੋਣੀ। ਫਿਰ ਅਸੀਂ ਬਾਅਦ 'ਚ ਕਹਿੰਦੇ ਹਾਂ ਸਾਡੇ ਮਾੜੇ ਕਰਮ ਕਿਹੜੇ ਆ, ਦੱਸੋ ਮੈਨੂੰ। ਪਹਿਲਾਂ ਮੈਨੂੰ ਇੱਕ ਗੱਲ ਦੱਸੋ ਵੀ ਜਦੋਂ ਇਹ ਤੇਰਾਂ ਰੁਪਏ ਕਰਦਾ, ਤੁਸੀਂ ਦੇਖੋ ਸੇਵਾ ਕਰਦਾ, ਇਹਦੇ ਨਾਲ ਪ੍ਰੇਮ ਆ। ਕਦੇ ਕਿਸੇ ਡਾਕਟਰ ਦੇ ਜਾ ਕੇ ਪੁੱਛਿਓ ਵੀ ਉੱਥੇ ਤੁਸੀਂ ਰੇਟਬਾਜ਼ੀ ਕਰਦੇ ਆ? ਚਲੋ ਮੈਂ ਇਹ ਨਹੀਂ ਕਹਿੰਦਾ ਅੱਜ ਤਾਂ ਚਲੋ ਇਹਨੇ ਗੁਰੂ ਨਾਨਕ ਕਰਕੇ ਕੀਤਾ ਆ, ਲੋਕ ਆਮ ਦਿਨਾਂ 'ਚ ਵੀ ਕਰਕੇ। ਮੈਂ ਲੋਕਾਂ ਨੂੰ ਇੱਕ ਬੇਨਤੀ ਕਰਦਾ ਹੱਥ ਬੰਨ੍ਹ ਕੇ ਵੀ ਇਹਦੇ ਨਾਲ ਰੇਟਬਾਜ਼ੀ ਨਾ ਕਰਿਆ ਕਰੋ। ਇਹਦਾ ਰੇਟ ਪਹਿਲਾਂ ਹੀ ਤੁਸੀਂ ਆਮ ਦਿਨਾਂ 'ਚ ਜਾ ਕੇ ਦੇਖ ਲਿਓ, ਇਹ ਪਹਿਲਾਂ ਹੀ ਸਾਰੇ ਬਾਜ਼ਾਰ ਤੋਂ ਘੱਟ ਹੁੰਦਾ। ਇਹ ਤਾਂ ਵਿਚਾਰਾ ਸੇਵਾ ਹੀ ਕਰਦਾ, ਮੈਂ ਤੁਹਾਨੂੰ ਦੱਸਾਂ। ਹਾਂਜੀ ਹਾਂਜੀ।
ਅ, ਤੁਸੀਂ ਬਾਈ ਜੀ ਕਿਹੜੀ ਕਿਹੜੀ ਸਬਜ਼ੀ ਖਰੀਦੀ ਫਿਰ ਅੱਜ ਇੱਥੋਂ?
ਮੈਂ ਜੀ ਇੱਕ ਨਿੰਬੂ ਲਏ ਜੀ ਕਿਲੋ ਤੇ ਕਿਲੋ ਸ਼ਲਗਮ ਲਏ ਬਸ।
ਅ, ਅਕਸਰ ਆਪਾਂ ਦੇਖਦੇ ਹਾਂ ਨਿੰਬੂ ਤੇ ਸ਼ਲਗਮ ਵੀ ਬੜੇ ਮਹਿੰਗੇ ਹੁੰਦੇ ਆ ਵੈਸੇ ਤਾਂ ਬਾਜ਼ਾਰ ਦੇ ਵਿੱਚ, ਅ, ਲਗਾ ਕੇ ਚੱਲੋ ਚਾਲੀ ਪੰਜਾਹ ਰੁਪਏ ਕਿਲੋ ਹੋਣੇ ਹੀ
ਹਾਂਜੀ ਹਾਂਜੀ, ਨਹੀਂ ਮੈਨੂੰ ਜਿਹੜੀ ਲੋੜ ਸੀ ਮੈਂ ਉਹੀ ਲਈ ਹੈ ਜੀ। ਮੈਂ ਇਹ ਨਹੀਂ ਵੀ ਹੈ ਜੀ ਤੇਰਾਂ ਰੁਪਏ ਤਾਂ ਮੈਂ ਹੋਰ ਇਕੱਠੀ ਕਰ ਲਵਾਂ, ਇਹ ਕਰ ਲਵਾਂ।
ਹਾਂ। ਹਾਂ।
ਨਹੀਂ ਜੀ, ਮੈਨੂੰ ਇਹੀ ਚੀਜ਼ ਦੀ ਲੋੜ ਸੀ, ਬਸ ਮੈਂ ਉਹੀ ਲਈ ਹੈ।
ਹਾਂ, ਲੋਕਾਂ ਦੀ ਭੀੜ ਕਿੰਨੀ ਕੁ ਸੀਗੀ, ਕਿੰਨੇ ਕੁ ਵਜੇ ਤੋਂ ਸ਼ੁਰੂ ਹੋਇਆ ਹੋਇਆ ਮਾਹੌਲ ਇਹ ਇਸ ਤਰ੍ਹਾਂ ਹੀ?
ਲੋਕਾਂ ਦੀ ਭੀੜ ਤਾਂ ਇਹਦੇ ਆਉਣ ਤੋਂ, ਮੰਡੀ ਤੋਂ ਸਬਜ਼ੀ ਲਿਆਉਣ ਤੋਂ ਪਹਿਲਾਂ ਹੀ ਲੱਗੀ ਹੋਈ ਸੀ, ਲਾਈਨ ਲੱਗੀ ਹੋਈ ਸੀ, ਕਿਉਂਕਿ ਲੋਕਾਂ ਨੂੰ ਪਤਾ ਸੀ ਵੀ ਅੱਜ ਇਹਨੇ ਤੇਰਾਂ ਰੁਪਏ ਕਿਲੋ ਸਬਜ਼ੀ ਵੇਚਣੀ ਹੈ।
ਹਾਂ।
ਚਲੋ ਕੋਈ ਗੱਲ ਨਹੀਂ, ਲੋਕਾਂ ਨੂੰ ਵੀ ਇਹ ਨਹੀਂ ਹੈ ਵੀ ਖਰੀਦਣਾ ਮਾੜਾ ਨਹੀਂ ਹੈ, ਪਰ ਮੈਂ ਇਹ ਕਹਿੰਦਾ ਵੀ ਆਮ ਦਿਨਾਂ 'ਚ ਵੀ ਇਹਦੀ ਸਹਾਇਤਾ ਕਰੋ, ਇਹਦੀ ਮਦਦ ਕਰੋ, ਵੀ ਇਹਦਾ ਹੱਕ ਨਾ ਰੱਖੋ।
ਹਾਂ। ਹਾਂ, ਕੀ ਸੁਨੇਹਾ ਦੇਣਾ ਚਾਹੋਗੇ ਲੋਕਾਂ ਨੂੰ?
ਲੋਕਾਂ ਨੂੰ ਤਾਂ ਮੈਂ ਇਹੀ ਕਹਿਣਾ ਚਾਹੁੰਦਾ ਵੀ ਇਹਦੀ ਮਦਦ ਕਰਿਆ ਕਰੋ। ਇਹ ਤੋਂ ਸਬਜ਼ੀ ਜੇ ਖਰੀਦਦੇ ਆ ਤੁਸੀਂ, ਇਹਦਾ ਹੱਕ ਨਾ ਰੱਖੋ। ਮੈਂ ਦੇਖਦਾ ਹੁੰਦਾ ਇਹਦਾ, ਮੇਰਾ ਤਾਂ ਮਿੱਤਰ ਆ, ਮੈਂ ਤਾਂ ਰੈਗੂਲਰ ਇਹਦੇ ਕੋਲ ਆਉਂਦਾ। ਕਈ ਲੋਕ ਐਂ ਕਰਦੇ ਨੇ ਵੀ ਮੈਂ ਕੱਲ੍ਹ ਨੂੰ ਦੇ ਜੂੰਗਾ ਪੈਸੇ, ਪਰਸੋਂ ਨੂੰ ਦੇ ਜੂੰਗਾ, ਆ ਹੁਣੇ ਫੜਾ ਕੇ ਗਿਆ।
ਹਾਂ।
ਵੇਖੋ ਦੇਖੋ, ਮੈਂ ਜਦੋਂ ਘਰੋਂ ਆ ਰਿਹਾ ਸਬਜ਼ੀ ਨਾਲ, ਮੈਨੂੰ ਪਤਾ ਨਹੀਂ ਮੈਂ ਬਟੂਆ ਨਾਲ ਲੈ ਕੇ ਆਵਾਂ।
ਹੂੰ।
ਜੇ ਮੈਂ ਸਬਜ਼ੀ ਪਾ ਕੇ ਬਾਅਦ ਚ ਕਹਿੰਦਾ ਮੈਂ ਮਤਲਬ ਵੀ ਮੈਂ ਕੱਲ੍ਹ ਨੂੰ ਦੇ ਜੂੰਗਾ, ਪਰਸੋਂ ਦੇ ਦੂੰ, ਕਈ ਲੋਕ ਇਹਦੇ ਪੈਸੇ ਨਹੀਂ ਦਿੰਦੇ। ਠੀਕ ਹੈ ਜੀ, ਪਰ ਇਹਦੇ ਪੈਸੇ ਰੱਖੇ ਚਾਹੇ ਮੈਂ ਰੱਖ ਲਵਾਂ, ਮੈਂ ਖੁਦ ਕਹਿ ਰਿਹਾ ਅੱਜ ਗੁਰੂ ਨਾਨਕ ਦੇਵ ਪੁਰਬ ਦੇ, ਜੇ ਇਹਦੇ ਦਸ ਰੁਪਏ ਵੀ ਰੱਖ ਲਏ ਨਾ, ਬਸ ਮੈਂ ਕਹਿਣਾ ਨਹੀਂ ਚਾਹੁੰਦਾ, ਫਿਰ ਤੁਸੀਂ ਸੋਚ ਲਿਓ, ਫਿਰ ਫਿਰ ਉਹ ਡੀਐਮਸੀ ਸੀਐਮਸੀ ਨਿਕਲਣੇ ਆ ਬਸ। ਇਹ ਤੋਂ ਬਾਅਦ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ।
ਤਾਂ ਬਿਲਕੁਲ ਹੋਰ ਲੋਕ ਵੀ ਪਹੁੰਚੇ ਹੋਏ ਨੇ, ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਵਿੱਕੀ ਕਪੂਰ।
ਅਹ ਸਬਜ਼ੀ ਲੈਣ ਆਏ ਸੀਗੇ ਇੱਥੇ ਅੱਜ ਫਿਰ ਕਿਵੇਂ ਕਿਵੇਂ ਕਿਹੜੀ ਕਿਹੜੀ ਸਬਜ਼ੀ ਫਿਰ ਲਿੱਤੀ ਅੱਜ ਇਹਨਾਂ ਤੋਂ?
ਹਾਂਜੀ ਹਾਂਜੀ। ਮੈਂ ਘਈਆ ਲਿਆ ਜੀ ਤੇ ਸ਼ਲਗਮ ਲਏ ਨੇ।
ਹਾਂ। ਕਿੰਨੇ ਰੁਪਏ ਨੂੰ, ਕਿੰਨੇ ਰੁਪਏ ਕਿਲੋ?
ਤੇਰਾਂ ਰੁਪਏ ਕਿਲੋ।
ਤੇਰਾਂ ਰੁਪਏ ਕਿਲੋ। ਕਿਵੇਂ ਦੇਖਦੇ ਹੋ ਅੱਜ Guru Nanak Dev ji ਦਾ ਪ੍ਰਕਾਸ਼ ਪੁਰਬ ਵੀ ਹੈਗਾ, ਅਹ ਉਸੇ ਚੀਜ਼ ਨੂੰ ਲੈ ਕੇ ਤੇਰਾਂ ਰੁਪਏ ਦੀ ਸਬਜ਼ੀ ਲਗਾਈ ਹੋਈ ਹੈ ਬਾਈ ਉਹਨਾਂ ਨੇ।
ਦੇਖੋ ਜੀ, ਇਹ ਹਰ ਕਿਸੇ ਦੇ ਵੱਸ ਦਾ ਰੋਗ ਨਹੀਂ ਗਾ। ਤੁਸੀਂ ਸ਼ਹਿਰ ਵਿੱਚ ਦੇਖ ਰਹੇ ਹੋ, ਬਹੁਤ ਵੱਡੇ ਵੱਡੇ ਸ਼ਾਹੂਕਾਰ ਬੈਠੇ ਨੇ, ਸਬਜ਼ੀ ਲਗਾ ਕੇ ਬੈਠੇ ਨੇ, ਉਹਨਾਂ ਦੀ ਵੀ ਐਡੀ ਹਿੰਮਤ ਨਹੀਂ ਕਿ ਉਹ ਤੇਰਾਂ ਰੁਪਏ ਨੂੰ ਕੋਈ ਸਬਜ਼ੀ ਦੇ ਦੇਣ। ਪਰ ਇਹ ਸਾਡੇ ਛੋਟੇ ਵੀਰ ਦੀ ਇੰਨੀ ਵੱਡੀ ਦਿਲ ਖੋਲ੍ਹਣ ਵਾਲੀ ਜਿਹੜੀ ਹੈਗੀ ਇਹਨਾਂ ਦੀ ਭਾਵਨਾ, ਉਹ Guru Nanak Dev ji ਨੂੰ ਵਾਕਈ ਸਮਰਪਿਤ ਹੈ। ਠੀਕ ਹੈ ਨਾ? ਜਿਵੇਂ ਸਾਡੇ ਮਾਸਟਰ ਜੀ ਵੀ ਤੁਹਾਨੂੰ ਪਹਿਲਾਂ ਦੱਸ ਕੇ ਗਏ ਨੇ ਸਾਰਾ ਕੁਝ ਵੀ ਇਹ ਐਡਾ ਕੁ ਵੱਡਾ ਭਗਤ ਆ ਗੁਰੂ ਨਾਨਕ ਦੇਵ ਦਾ ਕਿ ਇਹਨਾਂ ਸ਼ਾਮ ਨੂੰ ਦੇਖਿਓ ਇੱਥੇ ਕੇਕ ਵੀ ਕੱਟਣਾ।
ਹਾਂ।
ਇਹ ਹਰ ਸਾਲ ਇੱਥੇ ਕੇਕ ਕੱਟਦਾ ਵਾ ਗੁਰੂ ਨਾਨਕ ਦੇਵ ਦੇ Gurpurab ਤੇ। ਤੇ ਜਿੰਨੀ ਵੀ ਇਹ ਰੂਟੀਨ ਦੇ ਵਿੱਚ ਸਬਜ਼ੀ ਵੇਚਦਾ, ਉਹ ਲਗਭਗ ਬਾਜ਼ਾਰ ਨਾਲੋਂ ਸਸਤੀ ਹੀ ਵੇਚਦਾ।
ਹੂੰ ਹੂੰ
ਇਹ ਜਿਵੇਂ ਇਹ ਠੀਕ ਠੀਕ ਹੈ, ਕੋਈ ਵੱਡਾ ਕੋਈ ਤਕੜਾ ਦੁਕਾਨਦਾਰ ਨਹੀਂ ਹੈਗਾ, ਕਰਿਆਨੇ ਦਾ ਕੰਮ ਵੀ ਕਰਦਾ, ਸਬਜ਼ੀ ਸਵੇਰੇ ਸਵੇਰੇ ਸਬਜ਼ੀ ਵੀ ਲਗਾਉਂਦਾ ਵਾ। ਇਹ ਲੋਕਡਾਊਨ ਤੋਂ ਜਿਵੇਂ ਇਹਨੂੰ ਹੋਈ, ਜਿਵੇਂ ਜਗਿਆਸਾ ਹੋਈ ਇਸ ਚੀਜ਼ ਦੀ ਵੀ ਜਿਵੇਂ ਲੋਕਡਾਊਨ ਵਿੱਚ ਦੁਨੀਆ ਕਿਵੇਂ ਮਰ ਰਹੀ ਸੀ, ਤੁਸੀਂ ਦੇਖਿਆ ਹੋਣਾ ਵਾ, ਕਿਸੇ ਨੂੰ ਕੁਝ ਨਹੀਂ ਮਿਲ ਰਿਹਾ ਸੀ।
ਬਿਲਕੁਲ।
ਉਹਨਾਂ ਦਿਨਾਂ ਵਿੱਚ ਵੀ ਇਹਨੇ ਸਬਜ਼ੀ, ਇਹ ਨਹੀਂ ਕਿ ਮੈਂ ਮੈਂ ਲੁੱਟ ਲਵਾਂ ਲੋਕਾਂ ਨੂੰ।
ਹੂੰ
ਉਸ ਟਾਈਮ ਜਿਵੇਂ ਦੁਨੀਆ ਲੁੱਟ ਰਹੀ ਸੀ ਨਾ ਇੱਕ ਦੂਜੇ ਨੂੰ, ਤਾਂ ਉਸ ਟਾਈਮ ਵੀ ਇਹਨੇ ਆਪਣੇ ਘਰ ਦੇ ਵਿੱਚ ਛੋਟਾ ਜਿਹਾ ਇੱਕ ਸਬਜ਼ੀ ਦੀ ਕਾਰਟ ਲਗਾ ਕੇ ਸ਼ੁਰੂ ਕੀਤਾ ਸੀਗਾ। ਉਹਦੇ ਵਿੱਚ ਵੀ ਇਹਨੇ ਉਹੀ ਰੇਟ ਰੱਖਿਆ ਸੀਗਾ ਜੋ ਲਗਾਤਾਰ ਉਹੀ ਚੱਲ ਰਿਹਾ। ਇਹ ਨਹੀਂ ਕਿ ਲੋਕਡਾਊਨ 'ਚ ਕਿਤੇ ਸਬਜ਼ੀ ਨਹੀਂ ਮਿਲ ਰਹੀ, ਜੇ ਬਾਜ਼ਾਰ 'ਚ ਵੀਹ ਰੁਪਏ ਮਿਲਦੀ, ਮੈਂ ਪੰਜਾਹ ਰੁਪਏ ਵੇਚਾਂ, ਬਲੈਕ 'ਚ ਵੇਚਾਂ, ਇਹ ਕੁਛ ਨਹੀਂ ਸੀਗਾ।
ਕਿੰਨੀਆਂ ਕੁ ਸਬਜ਼ੀਆਂ ਅੱਜ ਇਹਨਾਂ ਨੇ ਲਾਈਆਂ ਹੋਈਆਂ ਸੀ ਜਿਹੜੀ ਤੇਰਾਂ ਰੁਪਏ ਦੇ ਹਿਸਾਬ ਨਾਲ ਲਾਈ ਹੋਈ?
ਦੇਖੋ, ਜਿਸ ਹਿਸਾਬ ਨਾਲ ਜਿਸ ਹਿਸਾਬ ਨਾਲ ਰੂਟੀਨ 'ਚ ਸਬਜ਼ੀਆਂ ਲੈ ਕੇ ਆਉਂਦੇ, ਉਸੇ ਤਰ੍ਹਾਂ ਰੂਟੀਨ ਸਬਜ਼ੀਆਂ ਲੈ ਕੇ ਆਏ।
ਹਾਂ।
ਇਹ ਨਹੀਂ ਕਿ ਮੈਂ ਤੇਰਾਂ ਤੇਰਾਂ ਨੂੰ ਵੇਚਣੀ ਹੈ ਤੇ ਮੈਂ ਭਰ ਲਿਆਵਾਂ।
ਹੂੰ
ਇਹਨਾਂ ਨੇ ਦੋ ਤਿੰਨ ਦਿਨ ਤਿੰਨ ਦਿਨ ਪਹਿਲਾਂ ਹੀ ਐਲਾਨ ਕਰ ਦਿੱਤਾ ਸੀਗਾ ਵੀ ਮੈਂ ਤੇਰਾਂ ਰੁਪਏ ਹੀ ਸਬਜ਼ੀ ਵੇਚੂੰਗਾ।
ਹਾਂ। ਲੋਕਾਂ ਦੀ ਭੀੜ ਕਿਵੇਂ ਸੀਗੀ, ਕਿੰਨੇ?
ਲੋਕ ਬਹੁਤ ਜ਼ਿਆਦਾ ਸੀ, ਸੱਤ ਵਜੇ ਤੋਂ ਹੀ ਲੋਕ ਪਹਿਲਾਂ, ਇਹਦੇ ਆਉਣ ਤੋਂ ਪਹਿਲਾਂ ਹੀ ਲੋਕ ਖੜੇ ਸੀ ਵੀ ਅਸੀਂ ਸਬਜ਼ੀ ਲੈ ਕੇ ਜਾਣੀ ਆ।
ਹੂੰ
ਪਰ ਮੈਂ ਲੋਕਾਂ ਨੂੰ ਇਹੀ ਅਪੀਲ ਕਰੂੰਗਾ ਵੀ ਜਿਵੇਂ ਇਹਦਾ ਜਿਵੇਂ ਹੱਕ ਆ ਨਾ, ਉਹ ਦਿਆ ਕਰੋ। ਸਬਜ਼ੀ ਜਿਵੇਂ ਪਹਿਲਾਂ ਵੀ ਇਹ ਘੱਟ ਰੇਟ ਦੀ ਵੇਚਦਾ ਨਾ, ਤਾਂ ਉਹਦੇ ਇਹਦਾ ਹੱਕ ਨਾ ਰੱਖਿਆ ਕਰੋ ਬਸ। ਇਹ ਇੱਕ ਸੱਚਾ ਭਗਤ ਆ Guru Nanak Dev ji ਦਾ। ਬਾਕੀ ਦੁਨੀਆ ਨੂੰ ਹੋਰ ਵੀ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਜੋ ਵੀ ਆਪਾਂ ਵਪਾਰ ਕਰਦੇ ਆ, ਬਿਜ਼ਨਸ ਕਰਦੇ ਆ, ਉਹਦੇ ਵਿੱਚ ਇਮਾਨਦਾਰੀ ਵਰਤੋ ਬਸ। ਇਹੀ ਮੇਰੀ ਅਪੀਲ ਹੈ ਲੋਕਾਂ ਨੂੰ।
ਆਂਟੀ ਜੀ, ਅਹ ਸਬਜ਼ੀ ਲੈਣ ਆਏ ਸੀਗੇ ਇੱਥੇ ਅੱਜ?
ਹਾਂ, ਸਬਜ਼ੀ ਲੈ ਕੇ ਲੈਣ ਆਏ ਹੈ ਤੇ ਅੱਜ ਇਹਨੇ ਬੜੇ ਸੋਹਣੇ ਉਹ ਲਾਈ ਹੈ ਤੇਰਾਂ ਤੇਰਾਂ ਰੁਪਏ ਦੀ ਹਰੇਕ ਸਬਜ਼ੀ ਤੇਰਾਂ ਰੁਪਏ ਦੀ, ਕਿ ਮੈਂ ਸਬਜ਼ੀ ਬਹੁਤ ਕੁਛ ਲੈ ਲਿਆ ਤੇਰਾਂ ਤੇਰਾਂ ਦੇ ਵਿੱਚ।
ਕਿੰਨੀਆਂ ਕੁ ਸਬਜ਼ੀਆਂ ਅੱਜ ਲਿੱਤੀਆਂ ਇਹਨਾਂ ਦੇ ਕੋਲੋਂ ਫਿਰ ਇੱਥੇ ਆ ਕੇ?
ਅੱਠ ਨੌ ਸਬਜ਼ੀਆਂ ਲੈ ਲਈਆਂ ਮੈंने।
ਸਾਰੀ ਸਬਜ਼ੀ ਤੇਰਾਂ ਰੁਪਏ ਨੂੰ ਦਿੱਤੀ ਜਾ ਰਹੀ ਹੈ, ਕੋਈ ਵੱਧ ਵੀ ਦਿੱਤੀ ਜਾ ਰਹੀ ਹੈ?
ਨਹੀਂ, ਕੋਈ ਵੱਧ ਨਹੀਂ ਦੇ ਰਹੀ, ਤੇਰਾਂ ਤੇਰਾਂ ਰੁਪਏ ਦੀ ਉਹ ਦੇ ਰਿਹਾ।
ਹਾਂ, ਮਤਲਬ ਕੋਈ ਵੀ ਸਬਜ਼ੀ ਲੈ ਲਓ, ਤੇਰਾਂ ਰੁਪਏ ਹੀ ਮਿਲੂਗੀ।
ਹਾਂ, ਤੇਰਾਂ ਰੁਪਏ ਮਿਲੂਗੀ ਸਾਰੀ ਸਬਜ਼ੀ। ਹੋਰ
ਅਹ ਕਿਵੇਂ ਦੇਖਦੇ ਹੋ ਆਂਟੀ ਜੀ, ਅੱਜ Guru Nanak Dev ji ਦਾ Gurpurab ਵੀ ਹੈ, ਉਹ ਗੁਰੂ Guru Nanak Dev ji ਨੇ ਵੀ ਜਦੋਂ ਤੇਰਾਂ ਤੇਰਾਂ ਦਾ ਫਲਸਫਾ ਦਿੱਤਾ ਸੀਗਾ ਉਸ ਚੀਜ਼ ਦੇ ਉੱਤੇ?
ਹਾਂ ਹਾਂ, ਉਸੇ ਚੀਜ਼ ਤੇ ਦੇ ਰਿਹਾ ਵੀ ਅੱਜ ਇਹ Guru Nanak Dev ji ਦਾ ਗੁਰੂ Gurpurab ਹੈ, ਜਨਮ ਦਿਨ ਆ ਉਹਨਾਂ ਦਾ, ਕਿ ਹਰ ਇੱਕ ਸਾਲ ਇਹ ਤੇਰਾਂ ਤੇਰਾਂ ਰੁਪਏ ਨੂੰ ਦਿੰਦਾ ਹੈ, ਹਰ ਇੱਕ ਸਾਲ ਦਿੰਦਾ ਹੈ।
ਅਹ ਤੁਸੀਂ ਕਿੱਥੇ ਇੱਥੇ ਨੇੜੇ ਹੀ ਰਹਿੰਦੇ ਹੋ ਕਿਤੇ ਜਾਂ ਕਿਤੋਂ ਦੂਰੋਂ ਆਏ ਹੋ?
ਸਾਡਾ ਤਾਂ ਇਹਦੇ ਘਰ ਦੇ ਸਾਹਮਣੇ ਹੀ ਹੈ।
ਹਾਂ।
ਹਾਂ, ਬਹੁਤ ਬੇਟਾ।
ਤੇ ਕਿੰਨੇ ਕੁ ਸਾਲਾਂ ਤੋਂ ਇਸ ਤਰ੍ਹਾਂ ਹੀ ਹੈ ਸਬਜ਼ੀ ਜਿਹੜੀ ਤੇਰਾਂ ਤੇਰਾਂ ਰੁਪਏ ਨੂੰ ਦਿੰਦੇ ਆ?
ਕਈ ਸਾਲ ਹੋ ਗਏ ਜਿਸ ਦਿਨ ਦੇ ਅਸੀਂ ਆਏ ਹੋਏ ਹਾਂ, ਕਈ ਸਾਲ ਹੋ ਗਏ ਇਹਨੂੰ ਇੱਕਣ ਕਰਦੇ ਨੂੰ।
ਹਾਂ।
ਇਹ ਸੇਵਾ ਬਹੁਤ ਕਰਦਾ ਏ, ਬਹੁਤ ਸੇਵਾ ਕਰਦਾ ਹੈ, ਬਹੁਤ ਚੰਗਾ ਬੱਚਾ ਹੈ।
ਤੇ ਕਿੰਨੇ ਕੁ ਵਜੇ ਦੀ ਐਵੇਂ ਭੀੜ ਇਹਨਾਂ ਦੇ ਕੋਲ ਜਿਹੜੀ ਲੱਗੀ ਹੋਈ ਆ ਸਵੇਰ ਦੀ, ਜੇ ਗੱਲ ਕਰ ਲਈ, ਕਿੰਨੇ ਕੁ ਵਜੇ ਤੋਂ ਐਵੇਂ ਸ਼ੁਰੂ ਹੋਈ ਹੈ?
ਇਹ ਸੱਤ ਵਜੇ ਤੋਂ ਸ਼ੁਰੂ ਹੋਇਆ, ਸੱਤ ਤੋਂ ਸਮਝੋ ਵੀ ਬਾਰਾਂ ਇੱਕ ਵਜੇ ਤੱਕ ਇਹਨੇ ਵੇਚਣੀ ਹੈ।
ਹਾਂ। ਹਾਂ।
ਹਰ ਇੱਕ ਚੀਜ਼ ਵੀ ਬਹੁਤ ਵਧੀਆ ਹੈ। ਮੈਂ ਤਾਂ ਬਹੁਤ ਸਬਜ਼ੀ ਲੈ ਗਈ, ਸਾਰਾ ਕੁਝ ਲੈ ਗਈ, ਜਿਹੜੀ ਸਬਜ਼ੀ ਲੈ ਕੇ ਆਏ ਮੈਂ ਉਹ ਵੀ ਲੈ ਗਈ।
ਇਹ ਲੋਕ ਕਿੱਥੋਂ ਮੁਹੱਲੇ ਦੇ ਹੀ ਆਉਂਦੇ ਨੇ ਜਾਂ ਬਾਹਰੋਂ ਵੀ ਆਉਂਦੇ ਨੇ ਇਹਨਾਂ ਦੇ ਕੋਲ?
ਸਾਰਾ ਮਾਛੀਵਾੜਾ ਹੀ ਹੈ, ਸਾਰਾ ਮਾਛੀਵਾੜਾ।
ਸਾਰਾ ਮਾਛੀਵਾੜਾ ਹੀ।
ਹਾਂ, ਬਹੁਤ ਵਧੀਆ ਹੈ ਤੇ ਬਹੁਤ ਅੱਜ ਵੀ ਸੰਗਤਾਂ ਦੀ ਭੀੜ ਲੱਗੀ ਹੈ, ਦੇਖੋ ਸੱਤ ਵਜੇ ਦੀ ਭੀੜ ਲੱਗੀ ਹੋਈ ਹੈ, ਬਹੁਤ ਵਧੀਆ ਹੈ।
ਹਾਂ।
ਹਾਂ,
ਇਹ ਹੁਣ ਹੋਰ ਵੀ ਕੋਈ ਸਮਾਨ ਦਿੰਦੇ ਪਏ ਜਾਂ ਇਕੱਲਾ ਸਬਜ਼ੀ ਦਾ ਹੀ ਇਹਨਾਂ ਨੇ ਕੀਤਾ ਹੋਇਆ ਤੇਰਾਂ?
ਨਹੀਂ, ਫਲ ਵੀ ਦਿੰਦਾ ਹੈ, ਸਾਰੀ ਸਬਜ਼ੀ ਦਿੰਦਾ, ਪਰ ਮੈਂ ਜਦੋਂ ਕੱਲ ਲਿਆ ਰਸ ਦਾ ਪੈਕਟ, ਇਹਨੇ ਪਚਵੰਜਾ ਰੁਪਏ ਦੇ ਵਿੱਚ ਮੈਨੂੰ ਦੋ ਪੈਕਟ ਦਿੱਤੇ ਰਸ ਦੇ।
ਹਾਂ ਹਾਂ।
ਬਹੁਤ ਵੀ ਕਹਿੰਦਾ ਆਂਟੀ ਹੋਰ ਵੀ ਲੈ ਜਾਓ, ਤੁਹਾਨੂੰ ਫ੍ਰੀ ਦੇ ਰਿਹਾ ਮੈਂ।
ਹੂੰ।
ਕਿ ਕੋਈ ਵੀ ਇੱਕ ਨਹੀਂ ਕਰਦਾ ਜਿਵੇਂ ਇਹ ਕਰ ਰਿਹਾ ਬੱਚਾ, ਬਹੁਤ ਵਧੀਆ।
ਆਂਟੀ, ਅਕਸਰ ਆਪਾਂ ਦੇਖਦੇ ਹਾਂ ਕਿ ਇਹ ਚੀਜ਼ਾਂ ਲੋਕ ਤਾਂ ਅੱਜ ਕੱਲ ਬੜਾ ਸਮਾਨ ਮਹਿੰਗਾ ਵੇਚਦੇ ਨੇ ਜਾਂ ਬੜੇ ਘੱਟ ਲੋਕ ਅਜਿਹੇ ਹੁੰਦੇ ਨੇ ਜੋ ਇਹ ਚੀਜ਼ ਕਰਦੇ ਨੇ।
ਇਹ ਇਹ ਇਹੋ ਜਿਹਾ ਮੁੰਡਾ ਹੈ ਕਿ ਇਹਦੇ ਤੋਂ ਸਬਜ਼ੀ ਵੀ ਲੋਕ ਲੈ ਜਾਂਦੇ ਚੱਕ ਕੇ ਵੀ, ਇਹਨੂੰ ਕੁਛ ਨਹੀਂ ਪਤਾ ਲੱਗਦਾ ਵੀ ਬਹੁਤ ਭਲਾ ਕਰਦਾ ਹੈ, ਸਭ ਦਾ ਹੀ ਭਲਾ ਕਰਦਾ ਹੈ, ਬਹੁਤ ਚੰਗਾ ਹੈ। ਹਾਂ, ਸਬਜ਼ੀ ਵੀ ਲੋਕ ਲੈ ਜਾਂਦੇ ਇਹਦੀ ਚੱਕ ਕੇ।
ਤਾਂ ਬਿਲਕੁਲ ਜੀ, ਅਸੀਂ ਗੱਲਬਾਤ ਕੀਤੀ ਹੈ ਉਸ ਦੁਕਾਨਦਾਰ ਦੇ ਨਾਲ ਤੇ ਉੱਥੇ ਜਿਹੜੇ ਲੋਕ ਸਬਜ਼ੀ ਲੈਣ ਦੇ ਲਈ ਪਹੁੰਚੇ ਹੋਏ ਸੀ। ਬਾਈ ਉਹਨਾਂ ਦਾ ਕਹਿਣਾ ਹੈ ਕਿ ਅ, Guru Nanak Dev ji ਦੇ ਫਲਸਫੇ ਦੇ ਉੱਤੇ ਮੈਂ ਚੱਲਦਾ ਆ ਰਿਹਾ ਲਗਾਤਾਰ ਤਿੰਨ ਸਾਲ ਤੋਂ, ਜਿਹੜੀ ਇਹ ਸਬਜ਼ੀ ਦਾ ਕੰਮ ਹੈ, ਅ, ਇਸ ਤਰ੍ਹਾਂ ਹੀ ਮਤਲਬ ਕੰਮ ਲੰਬੇ ਸਮੇਂ ਤੋਂ ਕਰਦਾ ਆ ਰਿਹਾ, ਪਰ ਤਿੰਨ ਸਾਲ ਹੋ ਗਏ ਨੇ ਅ, ਜਿਹੜੀ ਸਬਜ਼ੀ ਹੈ ਇਸ ਤਰ੍ਹਾਂ ਹੀ Gurpurab ਤੇ Guru Nanak Dev ji ਦੇ ਜਨਮ ਦਿਹਾੜੇ ਵਾਲੇ ਦਿਨ ਅ, ਤੇਰਾਂ ਰੁਪਏ ਕਿਲੋ ਦੀ ਵੇਚੀ ਜਾਂਦੀ ਹੈ। ਅਕਸਰ ਅਸੀਂ ਦੇਖਦੇ ਹਾਂ ਮਹਿੰਗਾਈ ਦਾ ਜ਼ਮਾਨਾ ਹੈ, ਅ, ਲੋਕਾਂ ਦੀ ਗੱਲ ਕਰ ਲਈਏ ਤਾਂ ਲੋਕ ਅ, ਜਿਹੜੀ ਸਬਜ਼ੀ ਅਕਸਰ ਬਾਜ਼ਾਰਾਂ ਦੇ ਵਿੱਚ ਵੱਡੀਆਂ ਵੱਡੇ ਸ਼ੋਰੂਮਾਂ ਦੇ ਵਿੱਚ ਜਾਂਦੇ ਹਾਂ ਆਪਾਂ, ਸਬਜ਼ੀਆਂ ਲੈਣ ਜਾਂਦੇ ਹਾਂ, ਦੁਕਾਨਾਂ ਤੇ ਜਾਂਦੇ ਹਾਂ, ਅਕਸਰ ਦੇਖਦੇ ਹੋਵਾਂਗੇ ਕਿ ਲੋਕ ਜਿਹੜਾ ਰੇਟ ਹੁੰਦਾ ਉਸ ਤੋਂ ਵੀ ਬੜੀ ਮਹਿੰਗੀ ਚੀਜ਼ ਵੇਚਦੇ ਆ। ਪਰ ਅੱਜ ਕੱਲ ਦੇ ਸਮੇਂ ਦੇ ਵਿੱਚ ਤੇਰਾਂ ਰੁਪਏ ਦੀ ਮੈਨੂੰ ਨਹੀਂ ਲੱਗਦਾ ਕਿ ਕੋਈ ਚੀਜ਼ ਇਸ ਦੁਕਾਨਦਾਰ ਨੂੰ ਖੁਦ ਨੂੰ ਵੀ ਆਂਦੀ ਹੋਊਗੀ, ਪਰ ਉਸ ਦੁਕਾਨਦਾਰ ਨੇ ਤੇਰਾਂ ਰੁਪਏ ਦੇ ਹਿਸਾਬ ਦੇ ਨਾਲ ਤੇਰਾਂ ਸਬਜ਼ੀਆਂ ਜਿਹੜੀਆਂ ਨੇ ਉਹ ਲਗਾਈਆਂ ਹੋਈਆਂ ਸੀ। ਤਾਂ ਲੋਕਾਂ ਦੀ ਭੀੜ ਤੁਸੀਂ ਦੇਖੀ ਸੀਗੀ ਕਿ ਲੋਕ ਕਿਸ ਤਰ੍ਹਾਂ ਇਕੱਠ ਹੋਇਆ ਸੀ, ਲੋਕ ਸਵੇਰ ਤੋਂ ਸਬਜ਼ੀ ਲੈਣ ਦੇ ਲਈ ਇਸ ਦੁਕਾਨ ਦੇ ਉੱਤੇ ਪਹੁੰਚੇ ਹੋਏ ਸੀ। ਉਹਨਾਂ ਦਾ ਇਹ ਕਹਿਣਾ ਹੈ ਕਿ Guru Nanak Dev ji ਦੀ ਅ, ਜਿਹੜੀ ਕਿਰਪਾ ਹੈ ਮੇਰੇ ਉੱਤੇ ਬਣੀ ਹੋਈ ਹੈ, ਉਹਨਾਂ ਦਾ ਆਸ਼ੀਰਵਾਦ ਹੈ, ਉਹਨਾਂ ਦੇ ਸਦਕਾ ਹੀ ਇਹ ਸਾਰਾ ਕੁਝ ਹੈ ਜਿਹੜਾ ਅ, ਉਹਨਾਂ ਦੇ ਅ, ਕਰਕੇ ਹੀ ਮੈਂ ਇੱਥੇ ਜੋ ਇੰਨੇ ਜੋਗਾ ਹੋਇਆ। ਤਾਂ ਇਹ ਇਨ- ਜਿਹੜਾ Guru Nanak Dev ji ਦੇ ਜਨਮ ਦਿਹਾੜੇ ਨੂੰ ਸਮਰਪਿਤ ਮੈਂ ਇਹ ਚੀਜ਼ ਹੈ ਜਿਹੜੀ ਕਰਦਾ ਆ ਰਿਹਾ ਤੇ ਅੱਗੇ ਵੀ ਜਦ ਤੱਕ ਜਾਨ ਰਹੇਗੀ ਇਸ ਤਰ੍ਹਾਂ ਹੀ ਇਹ ਸਬਜ਼ੀ ਜਿਹੜੀ ਹੈ ਉਹ ਤੇਰਾਂ ਰੁਪਏ ਕਿਲੋ ਦੇ ਹਿਸਾਬ ਨਾਲ ਮੈਂ ਵੇਚਦਾ ਰਵਾਂਗਾ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।